ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਵਿਧਾਤਾ ਰੋਡ ਤੇ ਬਾਈ ਦਾ ਘਰ ਆ। ਤਿੰਨ ਕੱਟੀਆਂ ਮੋਹਰਾ ਨਸਲ ਦੀਆਂ ਤੇ ਇੱਕ ਨੀਲੀ ਰਾਵੀ ਚ ਪੈਂਦੀ ਤੋਕੜ ਝੋਟੀ ਆ, ਦੂਜਾ ਸੂਆ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਤੇ ਤਿੰਨ ਕੱਟੀਆਂ ਪੂਰੀਆਂ ਵਧੀਆ ਪਾਲਕ ਕੱਟੀਆਂ ਜਿਹਨੂੰ ਕਹਿੰਦੇ ਆਪਾਂ, ਤੇ ਇੱਕ ਨੀਲੀ ਰਾਵੀ ਨਸਲ ਚ ਪੈਂਦੀ ਝੋਟੀ ਆ। ਤੇ ਕਰਾਵਾਂਗੇ ਗੱਲਬਾਤ ਤੁਹਾਡੇ ਨਾਲ। ਆ ਲਓ ਜੀ, ਤੇ ਪਿੰਡ ਭਦੌੜ ਆ ਗਿਆ, ਵਿਧਾਤਾ ਰੋਡ ਤੇ ਬਾਈ ਦਾ ਘਰ ਆ। ਆ ਜਾ ਵੀਰੇ ਗੋਰੇ। ਹੋਰ ਵੀਰੇ ਗੋਰੇ ਠੀਕ ਠਾਕ?
ਵਧੀਆ ਬਾਈ, ਠੀਕ ਆ।
ਤੇ ਸਿਹਤਾਂ ਠੀਕ ਆ ਵੀਰੇ?
ਵਧੀਆ, ਤੂੰ ਦੱਸ ਠੀਕ ਆ?
ਓਕੇ ਓਕੇ ਵੀਰੇ। ਤੇ ਗੋਰੇ ਅੱਜ ਤਿੰਨ ਨਗ ਦਿਖਾਉਣੇ ਆਪਾਂ?
ਹਾਂ, ਚਾਰ ਛਾਣੇ ਵਾਲੇ।
ਚਾਰ ਚਾਰ ਨਗ ਆ। ਤੇ ਪਹਿਲਾਂ ਤਾਂ ਨੰਬਰ, ਨਾਮ, ਐਡਰੈਸ ਦੱਸੀ ਵੀਰ।
ਨਾਮ ਆਪਣਾ ਗੋਰਾ ਵੀਰੇ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆਪਣਾ, ਪਤਾ ਤਹਿਸੀਲ ਆ।
ਹਾਂਜੀ।
ਵਿਧਾਤਾ ਰੋਡ ਮੈਂ ਘਰ।
ਵਿਧਾਤਾ ਰੋਡ ਤੇ ਘਰ ਆ। ਤੇ ਨੰਬਰ ਬੋਲਿਓ ਜੀ।
ਨੰਬਰ 87288043।
ਓਕੇ। ਤੇ ਗੋਰੇ ਇੱਧਰ ਨੂੰ ਆ ਜਾ ਮਾੜਾ ਜਿਹਾ, ਜਿਹੜੀ ਆਪਾਂ ਨੀਲੀ ਰਾਵੀ ਨਸਲ ਦੀ ਝੋਟੀ ਲੈ ਕੇ ਆਏ, ਕੀ ਡਿਟੇਲ ਆ ਬਾਈ ਇਹਦੀ?
ਇਹਦੇ ਵਿੱਚ 38 39 ਦਿਨ ਹੋ ਗਏ ਟੀਕਾ ਲੱਗੇ ਨੂੰ, ਪਿੰਡੋਂ ਲਈ ਆ, ਆਪਣਾ ਡਾਕਟਰ ਆਉਂਦਾ ਜਿਹੜਾ, ਉਹੀ ਡਾਕਟਰ ਉਹਨਾਂ ਦੇ ਜਾਂਦਾ ਮਾਲਕਾਂ ਦੇ।
ਅੱਛਾ, ਉਹ ਗਾਰੰਟੀ ਦਿੰਦਾ ਹੈਗਾ।
ਉਹ ਗਾਰੰਟੀ ਦਿੰਦਾ, ਕਹਿੰਦਾ 1500 ਦਾ ਟੀਕਾ ਭਰਾ ਦੇ।
ਉਹਦੇ ਕਹਿਣ ਤੇ ਲਈ ਆ ਤੂੰ?
ਉਹਦੇ ਕਹਿਣ ਤੇ ਲਈ, ਕਹਿੰਦਾ 28 ਟੀਕਾ ਲੈ ਪੱਕਾ ਗੱਭਣ ਨਿਕਲੂ ਕਹਿੰਦਾ। ਬਾਕੀ ਜਦੋਂ ਲਈ ਇਹਨਾਂ ਦੇ ਘਰੋਂ, ਕਹਿੰਦੇ ਗੱਭ ਟੋਕਾ ਕਰਦੀ ਸੀ ਇਹ।
ਠੀਕ ਆ ਵੀਰੇ। ਓਕੇ। ਤੇ ਹੁਣ ਇਹ ਜਾਣੀ 40 45 ਦਿਨਾਂ ਦਾ ਇਹ ਟੀਕਾ ਲੱਗਿਆ ਵਾ ਹਨਾ?
ਨਹੀਂ, 38 39 ਦਾ।
38 39 ਦਿਨਾਂ ਦਾ।
ਹਾਂ, ਦੁੱਧ 6 ਕਿਲੋ ਦਿੰਦੀ ਆ ਇੱਕ ਟਾਈਮ ਸੁਬਾਹ ਮਿਲਦੀ ਆ, ਜਿੱਦੇ ਟੀਕਾ ਭਰਾਇਆ ਉਸ ਤੋਂ ਬਾਅਦ 'ਚ ਇੱਕ ਡੰਗ ਪੈ ਗਈ ਹੈ।
ਤੇ ਮੈਂ ਦੁੱਧ ਕਿੰਨਾ ਗਾ? ਇੱਕ ਟਾਈਮ। ਉਹ ਹੁਣ ਜਮਾਂ ਮਿਲਦੀ ਇੱਕ ਟਾਈਮ 6 ਕਿਲੋ ਦੁੱਧ ਦਿਓ।
ਜਮਾਂ ਤੌਰ ਤੇ ਰਹਿ ਕੇ ਮਿਲਦੀ ਆ।
ਤੇ ਆਹ ਦੇਖੋ ਵੀਰੋ, ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ, ਵੱਡੇ ਕੱਦ ਕਾਠ ਦੀ ਝੋਟੀ ਆ। ਤੇ ਫੇਸ ਕਰੋ ਚੈੱਕ, ਖੋਲ ਲਾ ਗੋਰੇ ਨੂੰ, ਤੋੜ ਕੇ ਦਿਖਾ ਦਈਏ। ਤੇ ਵੱਡੀ ਆ ਪੂਰੀ ਝੋਟੀ, ਥਣਾਂ ਥੁਣਾ ਦੀ ਧਾਰ ਧੁਰ ਪੋਲੀ ਆ ਗੋਰੇ।
ਬੋਲੀ ਪੁੰਜੀ ਆ ਰੋ ਵਰਗੀ ਆ।
ਤੇ ਰੇਟ ਇਹਦਾ ਵੀਡੀਓ ਦੇ ਵਿੱਚ ਹੀ ਕਰਾਵਾਂਗੇ, ਹੋਊ ਜਮਾ ਜਾਇਆ।
72
ਦੇਖੋ ਜੀ, ਹਾਥੀ ਦੇ ਬੱਚੇ ਜਿੱਡੀ ਝੋਟੀ ਹੈਗੀ। ਤੇ ਸਿੰਗ ਸੁੰਗ ਇੱਕ ਨੰਬਰ, ਜਦੋਂ ਆਪਾਂ ਪਾਲ ਲਈ ਇੱਕ ਦਸ ਨੂੰ ਇਹਨੇ ਹੱਥ ਲਾਉਣਾ ਹੀ ਲਾਉਣਾ ਹਨਾ ਗੋਰੇ, ਮੌਜ ਨਾਲ।
ਮੌਜ ਨਾਲ।
ਤੇ ਜੇ ਖਾਲੀ ਹੋਊ ਤਾਂ ਵੀ ਤੁਹਾਨੂੰ ਫਾਇਦੇ ਚ ਰਹੂ। ਠੀਕ ਹੈ ਜੀ।
ਹਾਂ, ਬਾਕੀ 100 ਮਿੰਟ ਦਾ ਨਿਕਲੂ ਯਾਰ ਬਾਈ, ਜੇ ਨਾ ਵੀ ਹੋਊ ਤਾਂ ਵੀ ਵਧੀਆ ਰਹੂ।
ਹਾਂ, ਤੇ ਠੀਕ ਆ ਵੀਰੇ, ਤਾਂ ਵੀ ਵਧੀਆ ਰਹੂ। ਤੇ ਤਾਂ ਤੋਂ ਚੌੜੀ ਚੂੜੀ ਬਹੁਤ ਪਈ ਆ, ਤਾਂ ਕਿਸੇ ਦੀ ਲੋੜ ਲੂੜ ਨੂੰ ਵੇਚੀ ਲੱਗਦੀ ਆ ਹਨਾ ਗੋਰੇ।
ਇਹ ਸੱਜਰਾ ਮੰਗਾ ਪਾਉਂਦੇ ਆ, ਤੋਕੜਾਂ ਵੇਚ ਦਿੰਦੇ ਆ।
ਓਕੇ ਓਕੇ ਓਕੇ।
ਪਿੱਠ ਪੁੜੇ ਕਿੰਨੀ ਚੌੜੀ ਆ,
ਬਾਹਲੀ ਚੌੜੀ ਆ ਵੀਰੇ, ਚਗਾਠਾ 3 ਫੁੱਟ ਚੌੜਾ ਪਿਆ। ਦੇਖੋ ਫੇਸ ਕਰੋ ਚੈੱਕ, ਕੁਆਲਿਟੀ ਪੂਰੀ ਚੰਗੀ ਝੋਟੀ ਦੀ। ਤੇ
ਬਾਕੀ ਪਤਲੇ ਪਿੰਡੇ ਦੀ ਆ।
ਕੋਈ ਇੰਨੀ ਦਰਮਿਆਨੀ ਵੀ ਨਹੀਂ ਹਨਾ, ਵੱਡੀ ਆ, ਵੱਡੀ ਝੋਟੀ ਆ।
ਨਹੀਂ, ਵੱਡੀ ਵੀ ਆ ਬਾਈ, ਖੁੱਲੇ ਲੈ ਵੀ ਅਮਰੀਕਨ ਗਾਂਜ ਨਾਲ ਜਿਹੜਾ ਖੁੱਲੂਗੀ।
ਚਲੋ ਜੀ ਲੈ ਜਾ। ਤੇ ਪੈਸੇ ਕਿੰਨੇ ਲਵਾਂਗੇ ਗੋਰੇ? ਬਸ ਜਾਇਜ਼ ਜਮਾਂ ਹੀ।
53,000 ਦੀ ਦੇਵਾਂਗੇ, ਕਰ ਦਾਂਗੇ।
ਤੇ ਮਾਨਤਾਨ ਤਾਂ ਖੁੱਲਾ ਹੋ ਜੂ ਨਾ? ਠੀਕ ਆ, ਮਾਨਤਾਨ ਬਾਈ ਕਹਿੰਦਾ ਖੁੱਲਾ ਹੋ ਜੂ, ਕਰ ਲਿਓ ਬਾਈ ਨਾਲ ਸੰਪਰਕ।
ਬਾਕੀ ਖਾਂਦੀ ਪੀਂਦੀ ਬਹੁਤ ਆ। ਆ ਵੀ ਮੈਂ ਖਲ ਵੱਜੀ ਸੀ ਸਾਰੀ ਪੀ ਗਈ।
ਠੀਕ ਆ। ਤੇ ਮੈਂ ਵੀਰੇ ਗੋਰੇ, ਤੇ ਜੇ ਕਿਸੇ ਨੇ ਦੋ ਟਾਈਮ ਚੋਣੀ ਹੋਵੇ, ਇੱਕ ਟਾਈਮ ਮਿਲਦੀ ਸਵੇਰ ਵੇਲੇ?
ਸਵੇਰੇ ਮਿਲਦੀ ਆ ਜਿਹੜੀ ਗੱਲ।
ਸਵੇਰੇ ਮਿਲਦੀ ਆ, ਤੁਸੀਂ ਆਪਦੀ ਦੋ ਟਾਈਮ ਚੋ ਕੇ ਲੈ ਜਾਓ, ਭਾਵੇਂ ਚਾਰ ਟਾਈਮ। ਕਹਿੰਦਾ 6 ਕਿਲੋ ਦੁੱਧ ਮਿਣ ਕੇ ਦੇਊਂਗਾ, 6 ਨਹੀਂ ਤੁਸੀਂ 5.5 ਮੰਨ ਲਿਓ ਹਨਾ,
ਨਹੀਂ, ਦੁੱਧ 7 ਆ, 6 ਮੰਨ ਕੇ ਲਈ ਆ।
6 ਮੰਨ ਕੇ। ਤਾਂ ਕੁਆਲਿਟੀ ਦੇਖੋ ਕਿੰਨੀ ਚੰਗੀ ਹੈ ਹਨਾ ਗੋਰੇ।
ਹਾਂ, ਕੁਆਲਿਟੀ ਰੱਬ ਦਾ ਬਣਾਉਣੀ ਆ।
ਤੇ ਰੇਟ ਜਮਾ ਜਾਇਜ਼ ਬਾਈ ਨੇ ਕਰਿਆ। ਤੇ ਹੁਣ ਆਪਾਂ ਆ ਜਾਈਏ ਕੱਟੀ ਤੇ ਵੀਰੇ।
ਕੱਟੀਆਂ ਦੀ ਡਿਟੇਲ ਦੱਸੋ। ਜਿਹੜੀ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖੀ ਜਾਂਦੇ ਹਾਂ, ਦੂਜੇ ਨੰਬਰ ਤੇ ਆਹ ਕੱਟੀ, ਕੀ ਡਿਟੇਲ ਆ ਬਾਈ ਇਹਦੀ ਗੋਰੇ?
ਇਹ ਬਾਈ 16-17 ਮਹੀਨੇ ਦੀ ਕੱਟੀ ਹੋ ਗਈ। ਸਿੰਘ ਸੁੰਗ ਬਹੁਤ ਚੰਗਾ, ਇਹਦੀ ਮਾਂ ਵੀ ਆਪਾਂ ਉਹਨਾਂ ਦੇ ਘਰੇ ਖੜੀ ਦੇਖੀ ਆ, ਚੰਗੀ।
ਓਕੇ, ਚੰਗੀ ਆ।
ਉਹਨਾਂ ਨੇ ਮਾਂ ਵੇਚ ਕੇ ਆਹ ਉਹਨਾਂ ਨੇ ਰੱਖ ਲਈ।
ਠੀਕ ਆ ਵੀਰੇ,
ਇਹ ਤਾਂ ਗੱਭਣ ਵੀ ਦੁਬਾਰਾ ਸੂਣ ਵਾਲੀ ਮੱਝ।
ਕਿੰਨੇ ਪੈਸੇ ਲਵਾਂਗੇ ਇਹਦੇ ਆਪਾਂ?
ਇਹਦਾ 19,000 ਰੁਪਇਆ ਲਾਵਾਂਗੇ। ਝੋਲੀ ਦੇ ਤੂੰ ਐ ਲੱਗੂ ਜਿਵੇਂ ਗੱਭਣ ਹੁੰਦੀ ਆ।
ਝੋਲੀ ਦੇਖੋ, ਗੱਭਣ ਲੱਗਦੀ ਆ ਨਾ ਥੱਲੇ ਜਮਾ। ਆਹ ਦੇਖੋ ਜੀ, ਕੀ ਬਾਤ ਆ, ਮਾਰ ਕੇ ਦੇਖੋ।
ਦੇਖ, ਖੁੱਲੇ ਲੇਵੇ ਦੀ ਆ। 16 ਕਿਲੋ ਪਲੂਣ ਦੁੱਧ ਦਊਗੀ, ਆਪਾਂ ਗਾਰੰਟੀ ਲੈ ਕੇ ਦੇ ਦਾਂਗੇ ਜੀ।
ਆਹ ਦੇਖੋ ਜੀ, ਠੀਕ ਆ ਵੀਰੇ।
ਪਹਿਲੇ ਸੂਏ 16 ਕਿਲੋ ਕੱਟੀ ਦੁੱਧ ਦਊਗੀ।
ਕਿੰਨਾ ਕੁ ਯਾਰ ਗੋਰੇ ਸਾਂਭਣੀ ਪੈ ਸਕਦੀ ਆ ਬੰਦੇ ਨੂੰ ਇਹ?
ਇਹ ਮੰਨ ਕੇ ਚੱਲ 1.5 ਸਾਲ ਸਾਹਮਣੇ ਬੰਨੇ।
ਓਕੇ, ਦਾਣਾ ਦੂਣਾ ਪਾਉਣਗੇ ਸਾਲ 'ਚ ਵੀ ਬਣ ਜੂ ਹਨਾ।
ਹਾਂ, ਐ 1.5 ਸਾਲ ਸੂਪੂਗੀ।
ਤੇ ਠੀਕ ਆ, ਤੇ ਖੜੀਆਂ ਹੀ ਦਿਖਾਉਣੀਆਂ ਕਿ ਤੋੜ ਕੇ ਦਿਖਾਉਣੀਆਂ?
6 7 6 7 ਮੇਰੇ ਸੰਗਲ ਝੜੀ ਲੱਗੀ ਹੋਈ ਯਾਰ ਉਹ।
ਠੀਕ ਆ, ਤੇ ਹੁਣ ਆਪਾਂ ਇਹਦੀ 19,000 ਰੁਪਏ ਲਵਾਂਗੇ ਹਨਾ।
ਹਾਂ,
ਤੇ 2 ਨੰਬਰ ਵਾਲੀ ਕੱਟੀ ਬਹੁਤ ਸਿੰਗੀ ਦੀ ਬਰੀਕ ਆ ਹਨਾ।
ਇਹ ਵੀ ਬਹੁਤ ਚੰਗੀ ਮੱਝ ਕੱਟੀ ਆ।
ਤੇ ਇਹਦਾ ਕੀ ਡਿਟੇਲ ਆ ਵੀਰੇ, ਕਿੰਨੇ ਚਿਰ ਦਾ ਬੱਚਾ ਹੈ?
ਇਹ ਹੈਗਾ ਸਾਲ ਦਾ ਮੰਨ ਬਾਈ।
ਸਾਲ ਦਾ।
ਹਾਂ, ਇਹਦਾ ਲਵਾਂਗੇ 16,000 ਰੁਪਏ ਜਾਇਜ਼।
ਤੇ ਕਿੰਨੇ ਪੈਸੇ ਲਵਾਂਗੇ? ਜਾਇਜ਼ ਤੇ ਮਾਨਤਾਨ ਹੋ ਜਾਊਗਾ।
ਇਹਦੀ ਵੀ ਝੋਲੀ ਝੋਲੀ ਬਹੁਤ ਚੰਗੀ ਆ। ਕਰ ਦਾਂਗੇ ਜੇ ਕੱਟੀਆਂ ਨੂੰ ਜ਼ਿਆਦਾ ਕਰ ਦੂੰਗਾ।
ਹਾਂਜੀ ਵੀਰੇ, ਕੱਟੀਆਂ ਬਹੁਤ ਕੁਆਲਿਟੀ ਵਾਲੀਆਂ ਕੱਟੀਆਂ ਦੇਖੋ ਜੀ, ਲੇਵਾ ਦੇਖੋ ਜੀ, ਤੇ ਕੁਆਲਿਟੀ ਪੂਰੀ।
ਦੇਖ, ਅਮਰੀਕਾ ਦਾ ਲੰਬੀ ਦੇ
ਕੱਚੇ ਬੱਚੇ ਆ, ਕਿਸੇ ਦੇ ਦੋ ਦੰਦ ਨਹੀਂ ਹੋਣੇ ਹਨਾ, ਖੀਰੀਆਂ ਕੱਟੀਆਂ।
ਨਾ ਖੀਰ ਬੱਚੇ
ਤੇ ਜਿਹੜੀ ਆਪਾਂ ਆਹ ਕੱਟੀ ਦੀ ਗੱਲ ਕਰ ਲਈਏ, ਦੇਖੋ ਪਿੱਠ ਪੁੱਠ ਚੱਕਵੇਂ ਪੁੜੇ ਦੀਆਂ, ਆਹ ਦੇਖੋ ਮੈਂ ਤੁਹਾਨੂੰ ਦਿਖਾ ਦਿਆਂ ਸਮਾਰ ਕੇ, ਆਹ ਦੇਖੋ ਜੀ, ਤੇ ਚੱਕਵੇਂ ਪੁੜੇ ਦੀਆਂ, ਕਹਿਰੀ ਹੱਡੀ ਦੀਆਂ, ਤੇ ਸਿੰਗ ਸੁੰਗ ਪੂਰਾ ਬਰੀਕ।
ਆਹ ਦੇਖ, ਪਿੱਠ ਪੁੱਠ ਦੇ ਕਹਿਰੀ ਹੱਡੀ ਦੀ।
ਤੇ ਜਿਹੜੀ ਆਹ ਆ ਗਈ, ਇਹ ਛੋਟੀ ਲੱਗਦੀ ਆ ਨਾ ਸਾਰਿਆਂ ਨੂੰ।
ਇਹ ਸਾਰਿਆਂ ਛੋਟੀਆਂ, ਮਾੜੀ ਲਿੱਸੀ ਆ ਬਸ।
ਹਾਂ, ਤੇ ਇਹਦਾ ਕੀ ਡਿਟੇਲ ਆ ਵੀਰੇ? ਰੇਟ ਇਹਦਾ ਜਾਇਜ਼ ਕਰਦੀ ਜਮਾ, ਕੋਈ ਪਾਲਣ ਵਾਲਾ ਵੀਰ ਵਿਚਾਰਾ ਲੈ ਜਾਊਗਾ ਹਨਾ।
ਇਹਦੀ ਝੋਲੀ ਬਹੁਤ ਚੰਗੀ ਆ। ਇਹ ਆਪਾਂ ਮੰਨ ਕੇ 7 ਮਹੀਨਿਆਂ ਦਾ ਮੰਨ ਕੇ ਲਿਆ ਬੱਚਾ।
ਆਹ ਦੇਖੋ ਝੋਲੀ ਝਾਲੀ ਦੇਖੋ, ਕੱਲਾ ਕੱਲਾ ਥਣ, ਫੋਟ ਛਾਂਗ ਦੀ ਮੇਰੀ ਗਾਰੰਟੀ ਆ।
ਆਹ ਦੇਖ ਲੈ, ਖੁੱਲੇ ਲੇਵੇ ਦੀਆਂ।
ਤੇ ਤਿੰਨੇ ਹੀ ਮੰਗਾ ਲਓ ਵੀਰੇ। ਤੇ ਮੈਂ ਤਾਂ ਕਹਿੰਦਾ ਜਿਹੜੇ ਬੰਦੇ ਨੇ ਪਾਲਣੀਆਂ ਸਣੇ ਮੱਝ ਹੀ ਲੈ ਜਾਓ, ਠੀਕ ਆ ਨਾ, ਤੇ ਮੌਜ ਕਰੋਗੇ।
ਹਾਂ, ਬਹੁਤ ਵਧੀਆ ਬਣੂਗਾ।
ਤੇ ਕਿੰਨੇ ਪੈਸੇ ਲਵਾਂਗੇ ਇਹਦੇ ਵੀਰੇ?
ਇਹਦਾ 11,000 ਲੈ ਲਾਂਗੇ।
11,000 ਰੁਪਇਆ ਲੈ ਲਾਂਗੇ। ਤੇ ਚੰਗੀ ਆ ਹਨਾ ਪੂਰੀ, ਹੋਰ ਮਾਨਤਾਨ ਤਾਂ ਹੋ ਜੂ ਨਾ ਸਾਰਿਆਂ ਚੋਂ।
ਹਾਂ, ਬਹੁਤ ਚੰਗੀ ਕਰ ਦਾਂਗੇ, ਕੋਈ ਨਹੀਂ ਜੇ ਦੂਰ ਹੋਊਗਾ ਬੰਦਾ ਜਿਹੜੀ।
ਓਕੇ, ਤੇ ਪਹਿਲੇ ਨੰਬਰ ਤੇ ਤੁਹਾਨੂੰ ਨੀਲੀ ਰਾਵੀ ਨਸਲ ਦੀ ਝੋਟੀ ਦਿਖਾਤੀ, ਪੂਰੀ ਚੰਗੀ ਆ, 6 ਕਿਲੋ ਦੁੱਧ ਰੈਡੀ ਹੈਗਾ, 53,000 ਰੇਟ ਆ, ਤੇ ਮਾਨਤਾਨ ਵਿੱਚੋਂ ਖੁੱਲਾ ਕਰ ਦੂ ਬਾਈ। ਤੇ ਦੂਜੇ ਨੰਬਰ ਤੇ ਕੱਟੀਆਂ ਤੁਹਾਨੂੰ ਤਿੰਨ ਦਿਖਾਤੀਆਂ, ਸਾਰੀਆਂ ਦੇ ਰੇਟ ਵੀਡੀਓ ਦੇ ਵਿੱਚ ਕਰਾਤੇ। ਤੇ ਬਾਈ ਨਾਲ ਜਰੂਰ ਕਰਿਓ ਸੰਪਰਕ, ਤੇ ਨੰਬਰ ਗੋਰੇ ਫੇਰ ਬੋਲਦੇ।
ਨੰਬਰ 87288043 ਜੀ ਬਾਈ।
ਤੇ ਵੀਰੇ ਆਹ ਬਾਈ ਦਾ ਐਡਰੈਸ ਆ ਚੌਹਾਨ ਡੇਅਰੀ ਫਾਰਮ, ਠੀਕ ਆ ਜੀ, ਤੇ ਵਿਧਾਤਾ ਰੋਡ ਤੇ ਬਾਈ ਦਾ ਘਰ ਹੈਗਾ।
ਹਾਂਜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।